ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਵਿੱਚ ਇੱਕ ਵਿਅਕਤੀ ਵੱਲੋਂ ਜੱਟਵਾਦ ਦੇ ਖਿਲਾਫ ਖੁੱਲ੍ਹ ਕੇ ਬੋਲਿਆ ਜਾ ਰਿਹਾ ਹੈ। ਉਹ ਵੀਡੀਓ ਵਿੱਚ ਸਰੇਆਮ ਕਹਿ ਰਿਹਾ ਹੈ ਕਿ ਜੱਟਾਂ ਦਾ ਸਿੱਖ ਇਤਿਹਾਸ ਵਿੱਚ ਕੋਈ ਵੀ ਯੋਗਦਾਨ ਨਹੀਂ ਹੈ, ਫਿਰ ਵੀ ਅੱਜ ਇਹ ਸਿੱਖੀ ਦੇ ਠੇਕੇਦਾਰ ਬਣ ਕੇ ਬੈਠੇ ਨੇ। ਇਹ ਹੁੱਲੜਬਾਜ਼ੀ ਤੋਂ ਇਲਾਵਾ ਕੁਝ ਵੀ ਨਹੀਂ ਕਰਦੇ। ਦਰਅਸਲ ਇੱਕ ਖੱਤਰੀ ਜਾਤੀ ਨਾਲ ਸੰਬੰਧਿਤ ਵਿਅਕਤੀ ਜੱਟਵਾਦ ਦੇ ਖਿਲਾਫ ਖੁੱਲ੍ਹ ਕੇ ਬੋਲ ਰਿਹਾ ਹੈ ਤੇ ਜੱਟ ਸਿੱਖ ਭਾਈਚਾਰੇ ਨੂੰ ਚੁਣੌਤੀ ਦੇ ਰਿਹਾ। ਵਿਅਕਤੀ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹ ਜੱਟ ਸਿੱਖ ਧਰਮ ਨੂੰ ਢਾਲ ਦੇ ਵਜੋਂ ਵਰਤ ਰਹੇ ਨੇ। ਉਹ ਦਲੀਲ ਦੇ ਰਿਹਾ ਕਿ ਜੱਟ ਸਿੱਖਾਂ ਦਾ ਕੋਈ ਅਸਲ ਯੋਧਾ ਇਤਿਹਾਸ ਜਾਂ ਸਿੱਖ ਧਰਮ ਵਿੱਚ ਮਹੱਤਵਪੂਰਨ ਯੋਗਦਾਨ ਨਹੀਂ ਹੈ। ਵੀਡੀਓ ਵਿੱਚ ਵਿਅਕਤੀ ਕਹਿ ਰਿਹਾ ਕਿ ਉਹਨਾਂ ਕਾਰਨ ਹੀ ਕਈ ਵਾਰ ਖੱਤਰੀਆਂ ਨੂੰ ਵੀ ਬਹੁਤ ਕੁਝ ਸਹਿਣਾ ਪੈਂਦਾ ਹੈ। ਅੱਗੇ ਕਹਿੰਦਾ ਹੈ ਕਿ ਜੇਕਰ ਉਹ ਖਾਲਿਸਤਾਨ ਚਾਹੁੰਦੇ ਨੇ ਤਾਂ ਉਹਨਾਂ ਨੂੰ ਜੱਟ ਲੈਂਡ ਦੇ ਤਹਿਤ ਇਸ ਦੀ ਮੰਗ ਕਰਨੀ ਚਾਹੀਦੀ ਹੈ ਜਾਂ ਸਿੱਧੂ ਮੂਸੇਵਾਲਾ ਦੇ ਗੀਤਾਂ ਦੇ ਆਧਾਰਿਤ ਇੱਕ ਗ੍ਰੰਥ ਬਣਾਉਣਾ ਚਾਹੀਦਾ ਹੈ। ਤੇ ਉਸਨੇ ਅੱਗੇ ਕਿਹਾ ਕਿ ਖੱਤਰੀ ਹੁਣ ਜਾਗ ਚੁੱਕੇ ਹਨ ਅਤੇ ਅਸੀਂ ਤੁਹਾਡਾ ਸਾਥ ਨਹੀਂ ਦੇਣਾ। ਵੀਡੀਓ ਵਿੱਚ ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਵੀ ਸੁਣ ਲਓ।
ਮੋਹਰ ਸੇਕੀ ਜਾਂਦੀ ਹੈ ਪੁਲਿਸ, ਕੁੱਟ-ਕੁੱਟ ਕੇ ਉਹ ਭਜਾ ਤੇ। ਜੇ ਤੁਸੀਂ ਬੈਠੇ ਹੁੰਦੇ ਹੁੰਦੇ ਆਪਦੇ ਪਿਓਆਂ ਦੇ ਨਾਲ ਤਾਂ ਕਿਸੇ ਦੀ ਹਿੰਮਤ ਪੈਂਦੀ ਸੀ? ਸਾਲੇ ਅਵਾਰਾਗਰਦੀ ਕਰਦੇ ਫਿਰਦੇ ਹੋ ਤੇ ਫੇਰ ਕਹਿੰਦੇ ਸਰਕਾਰਾਂ ਨੇ ਐਂ ਕਰਤਾ, ਐਂ ਕਰਤਾ। ਤੁਰੇ ਤਾਂ ਉੱਥੇ ਫਿਰਦੇ ਹੋ, ਪੀਂਦੇ ਤੁਸੀਂ ਚਿੱਟੇ ਫਿਰਦੇ ਹੋ ਤੇ ਗੱਲਾਂ ਕਰਦੇ ਹੋ ਵੱਡੀਆਂ ਵੱਡੀਆਂ ਕਿ ਸਾਡਾ ਸਿੱਖ ਧਰਮ, ਸਾਡਾ ਇਤਿਹਾਸ। ਕੀ ਹੈ ਤੁਹਾਡਾ? ਤੁਹਾਡੇ ਪੱਲੇ ਕੱਖ ਨਹੀਂ ਹੈਗਾ, ਕੱਖ ਨਹੀਂ ਹੈਗਾ ਤੁਹਾਡੇ ਪੱਲੇ। ਜੇ ਹੈਗੀ ਹੈ ਹਿੰਮਤ ਤਾਂ ਜਾਟ ਲੈਂਡ ਦੇ ਨਾਮ ਤੇ, ਜੱਟ ਲੈਂਡ ਦੇ ਨਾਮ ਤੇ ਮੰਗੋ। ਫਿਰ ਤੁਹਾਨੂੰ ਦੱਸਦੇ ਆ, ਸਿੱਖੀ ਹੈ ਤੁਹਾਨੂੰ ਬਚਾਈ ਖੜੀ ਹੈ, ਇਤਿਹਾਸ ਹੈ ਖੱਤਰੀਆਂ ਦਾ, ਇਹ ਸਾਡਾ ਇਤਿਹਾਸ ਹੈ ਜਿਹੜਾ ਤੁਹਾਨੂੰ ਬਚਾਈ ਬੈਠਾ, ਜਿਹਦੀ ਆੜ ਦੇ ਪਿੱਛੇ ਤੁਸੀਂ ਲੁਕੇ ਬੈਠੇ ਹੋ, ਹੋਰ ਕੁਛ ਨਹੀਂ ਹੈ। ਜੇ ਹੈ ਹਿੰਮਤ, ਜਿਹੜਾ ਮਨੋਜ ਸਿੰਘ ਦੋਹਨ ਜਾਟ ਲੈਂਡ ਵਾਲਾ ਹੈਗਾ, ਉਹਦੇ ਥੱਲੇ ਲੱਗ ਕੇ ਕਰੋ। ਬਾਹਲੀ ਗੱਲ ਹੈਗੀ ਹੈ, ਆਹ ਜਿਹੜਾ ਸਿੱਧੂ ਮੂਸੇ ਵਾਲਾ ਹੋ ਗਿਆ, ਇਹਦੇ ਗਾਣੇ ਗੂਣੇ ਸਾਰੇ ਇਕੱਠੇ ਕਰ ਲਓ, ਇਹਦਾ ਬਣਾ ਲਓ ਗ੍ਰੰਥ, ਉਹਨੂੰ ਪੂਜਿਆ ਕਰੋ ਤੇ ਗੁਰਦੁਆਰਿਆਂ ਦਾ ਛੱਡੋ ਖਹਿੜਾ, ਬਹੁਤ ਗੰਦ ਪਾ ਲਿਆ ਤੁਸੀਂ ਤੇ ਆਪਦੇ ਤੁਰਦੇ ਲੱਗੋ। ਕਦੇ ਤੁਹਾਡੇ ਮਰੀ ਜਾਂਦੇ ਆ ਖਾ ਖਾ ਕੇ, ਸਲਫਾਸਾ ਖਾ ਖਾ ਕੇ ਮਰੀ ਜਾਂਦੇ, ਕਦੇ ਕੁਛ ਕਰਜ਼ਾ, ਪਤਾ ਨਹੀਂ ਕਿੱਥੋਂ ਕਿੱਥੋਂ ਕਰਜ਼ਾ ਚੱਕੀ ਜਾਂਦੇ ਹੋ, ਭਰਿਆ ਤੁਹਾਡੇ ਕੋਲੋਂ ਜਾਂਦਾ ਨਹੀਂ, ਗਾਣਿਆਂ ਵਿੱਚ ਇਕੱਲੇ ਬੜ੍ਹਕਾਂ ਮਾਰਦੇ ਹੋ। ਹੈ ਕੀ ਹੈ ਤੁਹਾਡੇ ਪੱਲੇ? ਕੀ ਹੈ ਪੱਲੇ ਤੁਹਾਡੇ? ਅਸਲ ਸਾਡੀ ਖੱਤਰੀਆਂ ਦੀ ਕੌਮ ਹੈ, ਕੱਖ ਨਹੀਂ ਸੀ, ਸਭ ਤੋਂ ਅਮੀਰ, ਸਭ ਤੋਂ ਪੜ੍ਹੇ ਲਿਖੇ, ਸਭ ਤੋਂ ਉੱਚੇ ਅਹੁਦਿਆਂ ਤੇ ਪ੍ਰਧਾਨ ਮੰਤਰੀ ਵੀ ਸਾਡਾ ਰਹਿ ਕੇ ਗਿਆ। ਤੁਹਾਡੇ ਪੱਲੇ ਹੈ ਕੀ ਆ? ਬੇਅਕਲੇ, ਮੋਟੇ ਦਿਮਾਗ ਦੇ। ਤੁਰ ਜੋ, ਤੁਰ ਜੋ, ਹੋਰ ਨਾ ਛਿੱਤਰ ਖਾਇਓ ਇੱਥੇ। ਪਹਿਲਾਂ ਵੀ ਤੁਸੀਂ ਆਪਦੀ ਕੌਮ ਮਰਾਈ ਨਾਲ ਸਾਡੇ ਵੀ ਰਗੜਾ ਕੇ ਧਰਤੇ। ਹੁਣ ਨਹੀਂ ਇਹ ਹੋਣ ਦੇਣਾ। ਹੁਣ ਤੁਹਾਨੂੰ ਕੱਲੇ ਕੱਲੇ ਨੂੰ, ਕੱਲੇ ਕੱਲੇ ਨੂੰ ਅਸੀਂ ਦੇਖਾਂਗੇ। ਸਰਕਾਰ ਤਾਂ ਤੁਹਾਨੂੰ ਬਾਅਦ ਚ ਦੇਖੂਗੀ। ਜਾਟ ਲੈਂਡ ਦੇ ਨਾਮ ਤੇ ਮੰਗੋ, ਜੋ ਕੁਛ ਕਰਨਾ ਜਾਟ ਲੈਂਡ ਦੇ ਨਾਮ ਤੇ ਕਰੋ, ਸਾਡਾ ਸਿੱਖੀ ਦਾ ਖਹਿੜਾ ਛੱਡੋ।